ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਦੇ ਆਦੇਸ਼ਾਂ ਉੱਪਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਸੰਬੰਧੀ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਆਓ ਮਿਲ ਕੇ ਅਭਿਆਨ ਚਲਾਈਏ ਨਸ਼ਾ ਮੁਕਤ ਪੰਜਾਬ ਬਣਾ ਤਹਿਤ ਇੱਕ ਸਮਾਗਮ ਕਰਵਾ ਕੇ ਨੌਜਵਾਨਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਦਾ ਕੰਮ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਅੰਮ੍ਰਿਤਸਰ ਪੁਲਿਸ ਦੇ ਐਸਐਸਪੀ ਸਤਿੰਦਰ ਸਿੰਘ ਨੇ ਦੱਸਿਆ ਕਿ ਮੁੱਖ ਮੰਤਰੀ ਭਗ- ਪੰਜਾਬ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਦੇ ਆਦੇਸ਼ਾਂ ਤੇ ਨਸ਼ਾ ਤਸਕਰਾਂ ਉੱਪਰ ਨਕੇਲ ਕੱਸਣ ਅਤੇ ਨੌਜਵਾਨਾਂ ਨੂੰ ਨਸ਼ਿਆਂ ਖਿਲਾਫ ਪ੍ਰੇਰਿਤ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਅੱਜ ਵੀ ਇੱਥੇ ਇੱਕ ਸਮਾਗਮ ਕਰਕੇ ਨੌਜਵਾਨਾਂ ਨੂੰ ਸੱਭਿਆਚਾਰ ਨਾਲ ਜੋੜ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦਾ ਉਪਰਾਲਾ ਕੀਤਾ ਗਿਆ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਉੱਪਰ ਵੱਖ-ਵੱਖ ਜਗ੍ਹਾ ਤੇ ਨਸ਼ਾ ਤਸਕਰਾਂ ਤੇ ਨਕੇਲ ਕੱਸ ਉਹਨਾਂ ਦੀਆਂ ਪ੍ਰਾਪਰਟੀ ਜ਼ਬਤ ਕੀਤੇ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਨਵੇਂ ਉਪਰਾਲੇ ਕਰ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਇਆ ਜਾਵੇਗਾ। ਇਹ ਤਸਵੀਰਾਂ ਨੇ ਅੱਜ ਨਸ਼ਾ ਮੁਕਤ ਪੰਜਾਬ ਦੀ ਸਿਰਜਣਾ ਕਰਨ ਮੌਕੇ ਜੋ ਕਿ ਮਾਨਾਂਵਾਲਾ ਵਿਖੇ ਕਰਵਾਇਆ ਗਿਆ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕਰਨ ਲਈ ਇਹ ਸਮਾਗਮ ਕਰਵਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਤਸਵੀਰਾਂ ਇਸ ਸਮਾਗਮ ਦੀਆਂ।
ਚਾਚੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ। ਚਲ।
ਜਿਵੇਂ ਕਿ ਤੁਸੀਂ ਵੇਖਿਆ ਕਿ ਨਸ਼ੇ ਕਰਨ ਨਾਲ ਹਰ ਇੱਕ ਘਰ ਪਰਿਵਾਰ ਬਰਬਾਦ ਹੁੰਦਾ।
ਤੋਂ ਸਾਢੇ ਕੁ ਬਾਰਾਂ ਵਜੇ ਜਿਵੇਂ। ਲਓ ਜੀ, ਅਗਲਾ ਨਾਟਕ ਲੈ ਕੇ ਆ ਰਹੇ ਨੇ ਜੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ। ਉਸ ਤੋਂ ਬਾਅਦ ਹੋਏਗਾ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਕੋਟ ਬਾਬਾ ਦੀਪ ਸਿੰਘ।
ਬਣੂ ਮੇਰੇ ਵਰਗਾ। ਓਏ ਆ ਵੀ ਮੇਰਾ ਸ਼ੇਰ ਪੁੱਤ। ਉਹ ਡਰਨਾ ਨਹੀਂ ਤੂੰ ਕਿਸੇ ਕੋਲ। ਉਹ ਤੇਰੀ ਮਾਂ ਤਾਂ ਨਾ ਬੋਲਦੀ ਰਹਿੰਦੀ ਏ। ਉਹ ਸ਼ਰਾਬ ਪੀਣ ਵਾਲਾ ਮ-
ਮੈਂ ਨਹੀਂ ਪੀਣੀ ਪਾਪਾ, ਇਹ ਬੜੀ ਕੌੜੀ ਹੈ।
ਉਹ ਫੇਰ ਕੀ ਪੁੱਤ, ਪੀਲਾ ਹੁਣ ਕੌੜੀ ਲੱਗੀ, ਅੱਗੇ ਤੋਂ ਨਹੀਂ ਲੱਗਦੀ। ਉਹ ਇਹਦੇ ਨਾਲ ਤਾਂ ਮਰਦ ਬਣੀਦਾ ਮਰਦ।
ਸਾਈਡ ਤੇ ਆ ਦੇਖੋ, ਵੇਖਣ ਦਿਓ ਪਿੱਛੇ ਬੱਚਿਆਂ ਨੂੰ ਯਾਰ ਜਿਹਨਾਂ
ਨਿਆਣਿਆਂ ਨੂੰ ਪਤਾ ਨਹੀਂ ਇਸ ਘਰ ਦਾ ਕੀ ਬਣੇਗਾ। ਰੱਬਾ, ਮੇਰੇ ਪੁੱਤ ਨੂੰ ਇਹਨਾਂ ਨਸ਼ਿਆਂ ਤੋਂ ਦੂਰ ਰੱਖੀਂ।
ਦੇਖਿਆ ਤੁਸੀਂ ਕਿਵੇਂ ਇੱਕ ਪਿਓ ਨੇ ਜਾਣੇ ਅਣਜਾਣੇ ਆਪਣੇ ਹੀ ਪੁੱਤਰ ਨੂੰ।
ਵਾਹਿਗੁਰੂ ਜੀ ਕੀ ਫਤਿਹ। ਮਾਣਯੋਗ ਸੀਐਮ ਸਾਹਿਬ ਹੋਣਾ ਦਾ ਤੇ ਡੀਜੀਪੀ ਸਾਹਿਬ ਹੋਣਾ ਦਾ ਇਹ ਬਹੁਤ ਵਧੀਆ ਉਪਰਾਲਾ ਆ। ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਹੋਈ ਆ ਤੇ ਸਾਡੀ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਸਾਹਿਬ ਹੋਣਾ ਵੱਲੋਂ ਇਹ ਬਹੁਤ ਵਧੀਆ ਇਵੈਂਟ ਆਰਗੇਨਾਈਜ਼ ਕੀਤਾ ਗਿਆ।
ਹੈਲੋ। ਹੈਂ? ਨਹੀਂ ਨਹੀਂ, ਅਜੇ ਹੋ ਰਹੀ ਆ। ਪਾ ਲਗਾ ਪਾ।
ਤੁਸੀਂ ਮੇਰੇ ਛੋਟੇ ਭੈਣ ਭਰਾ ਹੋ, ਤੁਸੀਂ ਇੰਨਾ ਪਿਆਰ ਕਰਦੇ ਹੋ, ਜਿਉਂਦੇ ਵਸਦੇ ਰਹੋ। ਮੈਂ ਦੋ ਚਾਰ ਲਾਈਨਾਂ ਗਾ ਦੇਣਾ ਤੁਹਾਡੇ ਵਾਸਤੇ, ਤੁਸੀਂ ਇੰਨੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋ। ਆਓ ਜੀ। ਵਾਰ ਕੇ ਮਿਰਚਾਂ ਸੁੱਟ ਮਾਏ ਨੀ ਮੇਰੇ ਤੋਂ, ਮੈਨੂੰ ਨਜ਼ਰ ਲਾ ਗਿਆ ਮੁੰਡਾ ਨੀ ਸਰਦਾਰਾਂ ਦਾ। ਵਾਰ ਕੇ ਮਿਰਚਾਂ ਸੁੱਟ ਮਾਏ ਨੀ ਮੇਰੇ ਤੋਂ, ਮੈਨੂੰ ਨਜ਼ਰ ਲਾ ਗਿਆ ਮੁੰਡਾ ਨੀ ਸਰਦਾਰਾਂ ਦਾ। ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ, ਉਹ ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ ਆ। ਆਖਦੀ ਏ ਕਾਹਤੋਂ ਕੰਮ ਕਾਰ ਨਾ ਕਰੇ, ਤੇਰੀਆਂ ਤਾਰੀਫਾਂ ਵੀ ਤਾਂ ਕੰਮ ਗੋਰੀਏ। ਆਖਦੀ ਏ ਕਾਹਤੋਂ ਕੰਮ ਕਾਰ ਨਾ ਕਰੇ, ਤੇਰੀਆਂ ਤਾਰੀਫਾਂ ਵੀ ਤਾਂ ਕੰਮ ਗੋਰੀਏ। ਸੋ ਬਹੁਤ ਸਾਰਾ ਪਿਆਰ, ਤੇ ਤੁਸੀਂ ਮੇਰੇ ਛੋਟੇ ਭੈਣ ਭਰਾ ਮੇਰੇ ਨਾਲ ਵਾਅਦਾ ਕਰੋ ਕਿ ਆਪਣੇ ਮਾਂ ਪਿਓ ਦੀ ਸੇਵਾ ਕਰ, ਆਪਣੇ ਮਾਤਾ ਪਿਤਾ ਦੀ ਜਿਹੜੀ ਕਮਾਈ ਆ ਉਹਨੂੰ ਪਰਮਾਤਮਾ ਫਲ ਲਾਵੇ, ਤੁਹਾਡੇ ਕਰਕੇ ਤਰੱਕੀ ਕਰੋ, ਤੁਸੀਂ ਨਸ਼ਿਆਂ ਤੋਂ ਦੂਰ ਰਹੋ। ਬਹੁਤ ਸਾਰਾ ਪਿਆਰ, ਇੰਨੀ ਕੁ ਹਾਜ਼ਰੀ ਕਬੂਲ ਕਰੋ। ਵਾਹਿਗੁਰੂ ਤੁਹਾਡੀ ਲੰਬੀ ਉਮਰ ਕਰੇ। ਬਹੁਤ ਪੱਟੀਏ ਨੀ ਲਾਉਂਦੇ ਜੱਟ ਚਾਦਰੇ, ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਹੋ ਜਿਨ੍ਹਾਂ ਦੀ ਇਹ ਪੱਟੀਏ ਨੀ ਲਾਉਂਦੇ ਜੱਟ ਚਾਦਰੇ, ਹੋ ਤੇਰੇ ਨਾਲ ਉੱਚੇ ਹੋ ਗਏ ਮੱਕੀਆਂ ਤੇ ਬਾਜਰੇ। ਹੋ ਤੇਰੇ ਚਿੱਟੇ ਸੂਟ ਗਈਆਂ ਚਿੱਟੀਆਂ ਵਛੇਰੀਆਂ, ਮੇਲਿਆਂ 'ਚ ਆਏ ਸਾਲ ਜਿੱਤਦੀਆਂ ਜਿਹੜੀਆਂ, ਹੱਥ ਨੇ ਕਬੱਡੀਆਂ ਦੇ ਪੈਂਦੇ ਬਿੱਲੋ ਪੇਚਿਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ ਨੀ, ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠਿਆ। ਉਹ ਸ਼ਹਿਦ ਨਾਲੋਂ ਮਿੱਠੇ ਜੱਟ ਅੰਮ੍ਰਿਤਸਰ ਵਿੱਚ ਬੈਠੇ।
ਹਾਂਜੀ।
ਚੱਲ ਉਧਰ ਕੋਈ ਨਹੀਂ। ਓ ਯਾਰ ਠੀਕ ਨੂੰ ਜੋ ਕਰਨਾ ਮੈਂ ਕਰ ਲੂੰਗਾ ਯਾਰ।
ਇਹ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹ ਸਾਰੇ ਪੰਜਾਬ ਵਿੱਚ ਹੀ ਪ੍ਰੋਗਰਾਮ ਚਲਾਏ ਗਏ ਹਨ।
ਸਾਡੇ ਦੱਸ ਲਾਏਗਾ ਸਾਡੇ ਵਾਂਗੂ ਬੰਦੇ ਨਸ਼ੇ ਤੇ? ਉਹ ਉਹ ਕਿਵੇਂ?
ਉਸੇ ਲੜੀ ਤਹਿਤ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੀ ਅਰੇਂਜ ਕੀਤਾ ਗਿਆ ਹੈ।
ਜਿਵੇਂ ਅਸੀਂ ਤੈਨੂੰ ਲਾਇਆ, ਪਹਿਲਾਂ ਫ੍ਰੀ ਚ ਦੇ, ਮੁੜ ਕੇ ਪੈਸੇ ਲੈ।
ਇਹ ਨਸ਼ਿਆਂ ਵਿਰੁੱਧ ਜਾਗਰੂਕ ਪ੍ਰੋਗਰਾਮ ਆ। ਤੁਸੀਂ ਆਪ ਦੇਖ ਰਹੇ ਹੋ, ਤਕਰੀਬਨ ਤਿੰਨ ਹਜ਼ਾਰ ਤੋਂ ਉੱਪਰ ਬੱਚਾ ਵੱਖ-ਵੱਖ ਸਕੂਲਾਂ ਦਾ ਪਾਰਟਿਸਿਪੇਟ ਕੀਤਾ ਹੈ ਔਰ ਇਹਦੇ 'ਚ ਬੱਚਿਆਂ ਨੂੰ ਇਹ ਨਸ਼ਿਆਂ ਦੇ ਕੀ ਨੁਕਸਾਨ ਆ ਔਰ ਜਿਹੜਾ ਨੌਜਵਾਨ ਬੱਚਾ ਆ ਉਹਨੂੰ ਕਿੱਦਾਂ ਨਸ਼ਿਆਂ ਦੇ
ਠੀਕ ਆ, ਮੈਂ ਲਾ ਦੂੰਗਾ ਯਾਰ, ਮੈਨੂੰ ਦੇ ਦੋ ਬਸ ਪਲੀਜ਼ ਯਾਰ। ਹੁਣ ਤੇ ਜਿਹੜਾ ਸਮਾਨ ਦੇਣ ਲੱਗਾ ਪੰਜਾਂ ਜਣਿਆਂ ਦਾ ਹੀ, ਇੱਕ ਆਪ ਲਾ ਲਾ, ਚਾਰ ਜਣੇ ਹੋਰ ਇਸ ਕੰਮ ਤੇ ਲਾਈ। ਠੀਕ ਆ।
ਅਸਰ ਆਲੇ ਦੁਆਲੇ ਦਾ ਅਸਰ ਕੁਝ ਗਲਤ ਤੱਥਾਂ ਦਾ, ਅਸਰ ਆਲੇ
ਵਿੱਚ ਮੈਂ ਕਹੂੰਗਾ ਘੜੀਸਿਆ ਜਾਂਦਾ ਆ, ਉਹ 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 ਵੱਖ-ਵੱਖ ਨਾਟਕਾਂ ਜਿਹੜੇ ਬੱਚਿਆਂ ਵੱਲੋਂ ਹੀ ਪੇਸ਼ ਕੀਤੇ ਗਏ, ਉਹਨਾਂ ਦੇ ਰਾਹੀਂ ਅਸੀਂ ਜਾਗਰੂਕ ਕੀਤਾ ਜੀ।
ਬੱਚਿਆਂ ਨੂੰ ਬੁਲਾਇਆ ਗਿਆ, ਕਿਹੜੇ ਕਿਹੜੇ ਸਕੂਲਾਂ ਦੇ ਬੱਚੇ ਬੁਲਾਏ ਗਏ, ਉਹਨਾਂ ਨੂੰ ਕੀ ਸਿੱਖਿਆ ਦਿੱਤੀ ਜਾ ਰਹੀ ਹੈ?
ਦੁਆਲੇ ਦਾ ਅਸਰ ਕੁਝ ਗਲਤ ਤੱਥਾਂ ਦਾ, ਇਹਦੀ ਸੀਰਤ ਵਿਗਾੜਨ ਵਿੱਚ ਹੱਥ ਕੁਝ ਗਲਤ ਹੱਥਾਂ ਦਾ, ਇਹਦਾ ਅੰਜਾਮ ਕੀ ਹੋਣਾ ਏ ਹੋਣੀ ਕਿਸ ਨੇ ਮਿੱਥੀ ਹੈ,
ਨਹੀਂ, ਮੈਂ ਸਿੱਖਿਆ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ ਵੀ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਵਿੱਚ ਸਾਡੇ ਵੱਖ-ਵੱਖ ਸਰਕਾਰੀ ਸਕੂਲ ਔਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਔਰ ਤਕਰੀਬਨ ਤਿੰਨ ਹਜ਼ਾਰ ਬੱਚਾ ਜਿਹੜਾ ਇਸ ਵੇਲੇ ਸਾਡੇ ਕੋਲ ਇੱਥੇ ਆਇਆ ਹੋਇਆ ਜੀ।
ਇਸ ਤੋਂ ਬਾਅਦ ਕਿਹੜੇ ਕਿਹੜੇ ਪ੍ਰੋਗਰਾਮ ਇਸ ਨਸ਼ਿਆਂ ਦੇ ਉੱਤੇ ਰੱਖੇ ਗਏ ਨੇ?
ਇਹ ਤਾਂ ਬਸ ਗਿੱਲੀ
ਅਸੀਂ ਲਗਾਤਾਰ ਹੀ ਪਿਛਲੇ ਦੋ ਮਹੀਨਿਆਂ ਤੋਂ ਨੁੱਕੜ ਮੀਟਿੰਗਸ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਜਾ ਕੇ ਪੰਚਾਇਤਾਂ ਨਾਲ ਸਾਰਿਆਂ ਨਾਲ ਮੀਟਿੰਗ ਹੋ ਰਹੀ ਆ ਔਰ ਇਹ ਸਕੂਲਾਂ 'ਚ ਵੀ ਹੁਣ ਜਾਗਰੂਕ ਜਿਹੜੇ ਪ੍ਰੋਗਰਾਮ ਚੱਲਦੇ ਰਹਿਣਗੇ।
ਇਹ ਤਾਂ ਬਸ ਗਿੱਲੀ ਮਿੱਟੀ ਹੈ।
ਕੀ ਹੋਇਆ ਓਏ?
ਅਸੀਂ ਇਸ ਤੋਂ ਬਾਅਦ ਛੇਤੀ ਅਜਨਾਲੇ ਏਰੀਆ 'ਚ ਵੀ ਕਰਾਂਗੇ ਜੀ, ਉੱਥੇ ਜਾ ਕੇ ਇੱਦਾਂ ਹੀ ਬੱਚਿਆਂ ਨੂੰ ਇਕੱਠਾ ਕਰਕੇ ਉੱਥੇ ਵੀ ਸਾਡਾ ਪ੍ਰੋਗਰਾਮ ਹੋਊਗਾ ਜੀ।
ਚੈੱਕ ਕਰੀ, ਵੈਸੇ ਬੇਹੋਸ਼ ਹੋ ਗਿਆ ਹੋਣਾ ਆ। ਓਏ ਓਏ ਛੋਟੂ, ਨਬਜ਼ ਚੈੱਕ ਨਬਜ਼
ਸਰ, ਲੱਗਦਾ ਨਹੀਂ ਜਿਵੇਂ ਪਹਿਲਾਂ ਪੰਜਾਬ ਪੁਲਿਸ ਨੇ ਉਸ ਟਾਈਮ ਦੇ ਉੱਤੇ ਅੱਤਵਾਦ ਨੂੰ ਖਤਮ ਕੀਤਾ ਸੀ, ਕਿ ਹੁਣ ਨਸ਼ਾ ਖਤਮ ਕਰਨ ਦੇ ਵਿੱਚ ਕੋਈ ਕਾਮਯਾਬੀ ਨਹੀਂ ਹੋਏਗੀ?
ਨਹੀਂ, ਬਿਲਕੁਲ ਜੀ, ਪਬਲਿਕ ਦੇ ਸਹਿਯੋਗ ਨਾਲ। ਦੇਖੋ, ਇਹ ਇਹ ਹਰ ਤਰ੍ਹਾਂ ਦੇ ਹੀ ਚੀਜ਼ ਹੁੰਦੀ ਆ ਜਿੱਥੇ ਅਸੀਂ ਨਸ਼ੇ ਸਮਗਲਰਾਂ ਨੂੰ ਫੜਨਾ, ਨਸ਼ੇ ਫੜਨੇ ਆ, ਪਰ ਇਹ ਨਾਲ ਨਾਲ ਸਮਾਜ ਨੂੰ ਵੀ ਜਾਗਰੂਕ ਕਰਨਾ ਆ।
ਆ ਕੇ ਜੇ ਇਹਨੂੰ ਕਿਸੇ ਨੇ ਸਾਡੇ ਅੱਡੇ ਤੇ ਵੇਖ ਲਿਆ, ਸਾਡੇ ਘਰ ਇੱਕ ਕੰਮ ਕਰਦੇ ਆ, ਇਹਨੂੰ ਚੁੱਕ ਕੇ ਕਹਾਂ ਗਿਆ ਨੂੰ ਸੜਕ ਤੇ ਡਿੱਗਾ ਪਿਆ।
ਸੋ ਇਹ ਜਾਗਰੂਕ ਪ੍ਰੋਗਰਾਮ ਉਸੇ ਤਹਿਤ ਦੇ ਵਿੱਚ ਹੀ ਹੈ ਜੀ।
ਚੱਲ ਚੁੱਕ।
ਨਹੀਂ, ਮੈਂ ਦੇਖੋ, ਜਿਹੜਾ ਇਹ ਨਸ਼ੇ ਸਾਡੇ ਸਮਾਜ ਵਿੱਚ ਹੈਗੇ ਆ, ਉਸੇ ਕਰਕੇ ਅਸੀਂ ਜਾਗਰੂਕ ਪ੍ਰੋਗਰਾਮ ਕਰ ਰਹੇ ਆ ਤੇ ਅਸੀਂ ਮੇਰੇ ਲਈ ਇਹ ਕਹਿ ਦਈਏ ਵੀ ਵੱਧ ਗਏ ਆ ਜਾਂ ਘਟ ਗਏ ਆ, ਇਹ ਇਹ ਚੀਜ਼ਾਂ ਸਾਰਾ ਜਦ ਤੱਕ ਸਮਾਜ, ਹਰ ਕੋਈ ਅੰਗ ਸਮਾਜ ਦਾ, ਅਸੀਂ ਇਕੱਠੇ ਹੋ ਕੇ ਨਹੀਂ ਲੜਾਂਗੇ ਜੀ।
ਓ ਛੋਟੂ ਓਏ, ਓ ਛੋਟੂ, ਓ ਛੋਟੂ, ਉਹ ਕਿੱਧਰ ਮਰ ਗਿਆ ਸਾਰਾ ਟੱਬਰ? ਉਹ ਬਾਹਰ ਦਾ ਗੇਟ ਵੀ ਖੁੱਲਾ ਪਿਆ, ਕਮਰੇ।
ਅਸੀਂ ਇੱਕ ਦੂਜੇ ਤੇ ਇਹ ਨਹੀਂ ਸੁੱਟ ਸਕਦੇ ਵੀ ਇਹ ਉਹਦੀ ਗਲਤੀ ਆ, ਉਹਦੀ ਗਲਤੀ ਆ।
ਓ ਛੋਟੂ, ਖੈਰ ਇਹਦੀ ਮਾਂ ਤੇ ਅੱਜ ਗਈ ਆ ਪੇਕਿਆਂ ਨੂੰ, ਇਹਦੇ ਮਾਮੇ ਦਾ ਮੁੰਡਾ ਵੀ ਕੱਲਾ ਕੱਲਾ ਹੀ ਆ, ਬੜੇ ਨਸ਼ੇ ਕਰਦਾ, ਰੋਜ਼ ਕਿਸੇ ਨਾ ਕਿਸੇ ਲੜਾਈ।
ਜਿੱਥੇ ਕਿ ਪੰਜਾਬ ਪੁਲਿਸ ਦਾ ਇਹਨੂੰ ਖਤਮ ਕਰਨ 'ਚ ਰੋਲ ਮੇਜਰ ਰੋਲ ਆ, ਉਹ ਅਸੀਂ ਬਿਲਕੁਲ ਅਦਾ ਕਰ ਰਹੇ ਆ, ਪਰ ਜਿੱਥੇ ਵੀ ਕਮੀਆਂ ਪੇਸ਼ੀਆਂ ਹੋਈਆਂ ਹੈਗੀਆਂ, ਉਹਨਾਂ ਦੇ ਖਿਲਾਫ ਵੀ ਅਸੀਂ ਲੜ ਰਹੇ ਆ।
ਉਹ ਵਿਚਾਰੀ ਅੱਜ ਉੱਥੇ ਪਤਾ ਲੈਣ ਗਈ। ਇਹ ਕਿੱਧਰ ਮਰ ਗਿਆ? ਇਹਦੀ ਮਾਂ ਨੂੰ ਫੋਨ ਕਰਦਾ। ਹੈਲੋ, ਆ ਛੋਟੂ ਭਲਾ ਤੇਰੇ ਨਾਲ ਆ?
ਸੋ ਅਸੀਂ ਸਾਰੇ ਰਲ ਮਿਲ ਕੇ ਜਦੋਂ ਅਸੀਂ ਅਪੀਲ ਕਰਦੇ ਆ, ਸਾਰਾ ਸਮਾਜ, ਹਰ ਕੋਈ ਹਰ ਕੋਈ ਰਲ ਮਿਲ ਕੇ ਇਹਦੇ ਖਿਲਾਫ ਲੜੂਗਾ ਤੇ ਅਸੀਂ ਜਿੱਤ ਵੀ ਪਾਵਾਂਗੇ।
ਨਹੀਂ ਨਹੀਂ, ਮੈਂ ਘਰ ਆਇਆ ਤੇ ਆਪਣਾ ਉਹ ਬਾਹਰ ਦਾ ਗੇਟ ਵੀ ਖੁੱਲਾ ਆ, ਸਾਰੇ ਕਮਰੇ ਵੀ ਖੁੱਲੇ ਆ, ਪਤਾ ਨਹੀਂ ਕਿੱਧਰ ਮਰ ਗਿਆ ਸਾਰਾ ਟੱਬਰ। ਮੈਂ ਵੇਖਦਾ। ਉਹ ਤੈਨੂੰ ਕਿੰਨੀ ਵਾਰੀ ਕਿਹਾ।
Thank you.